ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਹੋਰ ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ। ਲਓ ਜੀ, ਵਲੋਗ ਦੀ ਕਰਤੀ ਸਟਾਰਟਿੰਗ ਦਸ ਕੁ ਵਜੇ ਸਵੇਰੇ ਸਵੇਰੇ, ਤੇ ਖੁੱਡੇ ਖੋਲਦੇ ਆ ਪਹਿਲੇ ਨੰਬਰ ਤੇ ਆਪਾਂ। ਤੇ ਪਹਿਲਾਂ ਆ ਵੀ ਦੱਸ ਦਈਏ ਵੀ ਇੰਨੇ ਦਿਨ ਹੋ ਗਏ ਆਪਣਾ ਵਲੋਗ ਕਿਉਂ ਨਹੀਂ ਆਇਆ ਸੀ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਬਾਬੇ ਹਨਾ, ਬਿਮਾਰੀ ਜੀ ਕਰਕੇ, ਫੁੰਸੀਆਂ ਕਰਕੇ ਤੇ ਬੱਚੇ ਆਪਣੇ ਮਰ ਗਏ ਸੀ ਹਨਾ, ਬੱਚੇ ਸਾਰੇ ਹੀ ਮਰ ਗਏ ਸੀ ਲਗਭਗ। ਤਾਂ ਕਰਕੇ ਮੈਂ ਕਿਹਾ ਐਵੇਂ ਵਲੋਗ ਪਾਏ ਦਾ ਕੋਈ ਫਾਇਦਾ ਨਹੀਂ ਹਨਾ, ਐਵੇਂ ਆਪਾਂ ਮਾਰੀ ਜਾਵਾਂ ਕੀ ਫਾਇਦਾ ਉਹ ਗੱਲ ਦਾ। ਤਾਂ ਕਰਕੇ ਆਪਾਂ ਵਲੋਗ ਨਹੀਂ ਬਣਾਇਆ ਇੰਨੇ ਦਿਨ। ਤੇ ਬਾਕੀ ਦੋ ਬੱਚੇ ਤਿਆਰ ਹੋਏ ਨੇ, ਉਹ ਛਤਰੀ ਤੇ ਬਿਠਾਉਣ ਵਾਲੇ ਹੋ ਗਏ ਬਾਬੇ, ਉਹਨਾਂ ਨੂੰ ਛਤਰੀ ਤੇ ਕੱਢਦੇ ਆ। ਤੇ ਅੰਦਰ ਪਹਿਲਾਂ ਸਰ ਸੱਚ ਆ ਵੀ ਦੱਸ ਦਈਏ ਵੀ ਸਾਰੇ ਰੱਬ ਦੀ ਕਿਰਪਾ ਨਾਲ ਸਾਰੀ ਜੋੜੀਆਂ ਨੇ ਬੱਚੇ ਕੱਢ ਲਏ ਆਂਡਿਆਂ ਚੋਂ ਤੇ ਵਧੀਆ ਪਾਲੇ ਜਾਣ, ਉਹ ਵੀ ਦਿਖਾਵਾਂਗੇ ਤੁਹਾਨੂੰ। ਇੱਧਰ ਦੋਨਾਂ ਨੇ ਬੱਚੇ ਕੱਢੇ ਹੋਏ ਨੇ ਤੇ ਇੱਧਰ ਪਾਣੀ ਵੀ ਧਰਦੇ ਆ ਆਪਾਂ, ਟਰੇ ਵੀ ਧਰ ਦਿੰਦੇ ਆ ਵੀ ਬੱਚਿਆਂ ਨੂੰ ਫੀਡ ਕਰ ਦੇਣਗੇ। ਬਾਕੀ ਇੱਧਰਲੇ ਬੱਚੇ ਦਾ ਵਾਹਵਾ ਵੱਡੇ ਵੱਡੇ ਜਿਹੇ ਹੋ ਗਏ ਆ, ਕਰੋ ਚੈੱਕ। ਤੇ ਇੱਧਰਲੇ ਲਾ ਲਓ ਪਰਸੋਂ ਹੀ ਕੱਢੇ ਆ ਇੱਧਰ ਹਨਾ, ਕਬੂਤਰੀ ਉੱਤੇ ਬੈਠੀ ਹੈ ਤੇ ਬਾਕੀ ਚੀਂ ਚੀਂ ਕਰੀ ਜਾਂਦੇ ਆ। ਮੈਂ ਟਰੇ ਧਰ ਕੇ ਪਾਣੀ ਧਰਦਾ ਇੱਕ ਵਾਰੀ ਤੇ ਕਮਰੇ 'ਚ ਝਾੜੂ ਵੀ ਮਾਰ ਦਾਂਗੇ ਤੇ ਚਾਦਰ ਬੈੱਡ ਸ਼ੀਟ ਵੀ ਬਦਲਣੀ ਹੈ, ਥੱਲੋਂ ਲੈ ਆਏ ਸੀ ਆਪਾਂ। ਤੇ ਕਰਦੇ ਆ ਫਿਰ ਖੋਲਦੇ ਆ ਖੁੱਡਾ, ਫਿਰ ਕਰਦੇ ਆ ਸ਼ੇਅਰ ਤੁਹਾਡੇ ਨਾਲ। ਉਹ ਜੀ ਮਿੱਤਰੋ, ਕੱਢਤੇ ਬੱਚੇ ਜਿਹੜੇ ਕਹਿੰਦਾ ਸੀ ਵੀ ਤਿਆਰ ਹੋ ਗਏ। ਆਹ ਬੱਚੇ ਨੇ ਬਾਬਿਓ, ਠੀਕ ਹੈ, ਕਾਲਾ ਚੀਨਾ ਤੇ ਜਮਾਂ ਚਿੱਟਾ ਮਿੱਤਰੋ ਹਨਾ, ਦੋਨੇ ਭਾਈ ਨੇ ਇੱਕੋ ਝੋਲੀ ਦੇ ਨੇ ਤੇ ਡੱਬੀ ਬੰਨਤੀ। ਇੱਧਰ ਟਰੇ ਵੀ ਧਰਤੀ ਬੱਚੇ ਵਾਲੇ ਖੁੱਡਿਆਂ 'ਚ, ਬੱਚਿਆਂ ਨੂੰ ਫੀਡ ਕਰ ਦੇਣਗੇ। ਤੇ ਪਾਣੀ ਨਹੀਂ ਭਰਿਆ ਮੈਂ ਭਰ ਦੂੰਗਾ ਕੋਈ ਨਾ। ਤੇ ਅੰਦਰ ਵੀ ਧਰਤੀ ਮਿੱਤਰੋ ਟਰੇ, ਤੇ ਆਹ ਚਾਦਰ ਬਦਲਤੀ ਆਪਾਂ, ਠੀਕ ਹੈ। ਤੇ ਟਰੇ ਅੰਦਰ ਧਰਤੀ, ਪਾਣੀ ਵੀ ਅੰਦਰ ਧਰਤਾ ਸੀ। ਮਾੜਾ ਜਿਹਾ ਗਲਾ ਜਿਹਾ ਖਰਾਬ ਹੋ ਰਿਹਾ ਬਾਬਿਓ। ਤੇ ਓਕੇ ਥੱਲੇ ਦੇ ਦਾਂਗੇ, ਧੋ ਧੂ ਦੇਣਗੇ ਹਨਾ। ਓਕੇ ਬਸ। ਤੇ ਪਾਣੀ ਪੂਣੀ ਭਰ ਦਿੰਨਾ ਮੈਂ ਤੇ ਉਹ ਵੀ ਦਿਖਾ ਦੂੰਗਾ। ਜਿਹੜੇ ਬਸ ਸਾਰੀਆਂ ਜੋੜੀਆਂ ਨੇ ਕੱਢ ਲਏ, ਇੱਕ ਥੱਲੇ ਆਂਡੇ ਪਏ ਨੇ। ਉਹ ਯਾਰ ਜੋੜੀ ਡਰਦੀ ਬਹੁਤ ਆਂਡਿਆਂ ਤੋਂ, ਵਾਰੀ ਵਾਰੀ ਉੱਠ ਜਾਂਦੀ ਹੈ, ਤਾਂ ਕਰਕੇ ਯਾਰ ਉਹਦੇ ਆਂਡੇ ਖਰਾਬ ਹੋਣ ਦੇ ਚਾਂਸ ਵੱਧ ਜਾਂਦੇ ਨੇ। ਉਹ ਵੀ ਦਿਖਾਊਂਗਾ। ਤੇ ਪਹਿਲਾਂ ਮੈਂ ਪਾਣੀ ਭਰਤਾ, ਉੱਥੇ ਲੈਂਟਰ ਜਾ ਪਾਈ ਜਾਂਦੇ ਨੇ ਮੇਰੇ ਹਿਸਾਬ ਨਾਲ। ਜੀ ਬਾਬਿਓ ਆ ਗਿਆ ਬਿੱਲਾ ਤੇ ਚੋਬਰ ਵੀ ਆ ਗਿਆ ਮੇਰੇ ਵੀਰੋ। ਚੋਬਰ ਅੱਗੇ ਹੋ ਗਿਆ ਰਾਤ ਹੋਏ।
Good news.
Good news, raid ਪੈ ਗਈ ਦਿੱਲੀ, ਦਿੱਲੀ ਰੇਡ ਪੈ ਗਈ ਬਾਬਿਓ।
ਹਾਂਜੀ।
ਬਾਬਿਓ ਸਾਤੇ ਵਾਲੇ ਦਾ ਬੱਚਾ ਕੱਢ ਲਿਆ ਜਿਹੜਾ ਪਾਸੇ ਬਹਿ ਕੇ ਆਂਦਾ ਹੁੰਦਾ। ਮੈਂ ਕਿਹਾ ਇਹਨੂੰ ਛੱਡ ਲਈਏ
ਛੱਤ ਉਹਦੇ ਛਤਰੀ ਤੇ ਛੱਡਿਆ, ਛਤਰੀ ਤੇ, ਛਤਰੀ ਤੇ, ਛਤਰੀ ਤੇ ਛੱਡਿਆ।
ਤੇ ਟਾਈਮ ਪਾਸ ਹੋ ਜਾਊ ਮਾੜਾ ਮੋਟਾ ਹਨਾ। ਇਹ ਬਹਿ ਗਿਆ ਬਹਿ ਗਿਆ ਬਹਿ ਗਿਆ।
ਛੇੜ ਲਾ ਕੇ ਕਰਾਂਗੇ।
ਤੇ ਦੇਖਦੇ ਆ ਘਰ ਵਾਪਸ ਆਂਦਾ ਕਿ ਨਹੀਂ ਆਂਦਾ। ਮੈਂ ਕਿਹਾ ਚੱਲ ਜੀ ਜਾ ਲੱਗ ਜੂ ਹਨਾ, ਬੱਚਾ ਛੱਡ ਲਈਏ। ਵੈਸੇ ਤਾਂ ਪਾਸੇ ਬਹਿ ਕੇ ਆਂਦਾ ਹੁੰਦਾ ਇਹ, ਜੇ ਸਿੱਧਾ ਹੋ ਗਿਆ ਸਵਾਦ ਆ ਜੂਗਾ, ਡਾਲਿਆ ਕਰਾਂਗੇ ਇਹਨੂੰ।
ਖੜਦਾ ਦੇਖ ਕਿੱਲੇ ਖੜਾ ਦੇਖ ਕਿਵੇਂ ਓਏ। ਜਿਵੇਂ ਤੇਰਾ ਤੁਹਾਡੇ ਸੀਲ ਖੜਦੇ ਨੇ, ਮੈਂ ਛੱਡ।
ਸਾਡੇ ਸੀਲ ਨੇ।
ਜੀ ਬੱਚਾ ਉੱਡ ਗਿਆ ਤੇ ਬੱਚਾ ਫਿਰਦਾ ਆ ਸੱਜੀ ਸੱਜੀ ਬਗਲ 'ਚ ਰੰਗ ਲੱਗਿਆ ਹੋਇਆ ਹਨਾ। ਤੇ ਵਧੀਆ ਘਰ ਤੇ ਵਾਪਸ ਸਿੱਧਾ ਛਤਰੀ ਤੇ ਆ ਜੇ, ਹੁਣੀ ਆ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਜਾਂ ਆਊਗਾ ਤਾਂ ਪਾਸੇ, ਮੈਨੂੰ ਪੱਕਾ ਪਤਾ ਹੈਗਾ।
ਵਗ ਗਿਆ।
ਉਹ ਟੱਪ ਗਿਆ, ਉਹ ਹੋ ਰਿਹਾ। ਦੇਖਦੇ ਹਾਂ ਕੀ ਬਣਦਾ ਆ। ਬਾਕੀ ਬੱਚੇ ਖੜੇ ਨੇ। ਕਿਵੇਂ ਹੋ ਜੀ? ਜੀ ਮਿੱਤਰੋ, ਪੀਲੀ ਚਾਹ ਬਿੱਲੇ ਨੇ ਤੇ ਮੈਂ। ਚੋਬਰ ਕਹਿੰਦਾ ਪੀਂਦਾ ਨਹੀਂ ਮੈਂ। ਤੇ ਬੱਚਾ ਉੱਡ ਗਿਆ ਸੀ, ਪਹਿਲਾਂ ਤਾਂ ਵੱਡੀ ਛਤਰੀ ਤੇ ਪੈ ਗਿਆ ਇੱਧਰ, ਫੇਰ ਸਿੱਧਾ ਹੀ ਹੋ ਗਿਆ ਹਨਾ। ਪਹਿਲਾਂ ਤਾਂ ਇੱਧਰ ਇੱਧਰ ਜੇ ਵਗ ਗਿਆ, ਹੁਣ ਇੱਧਰ ਜਾ ਰਿਹਾ। ਤੇ ਚੋਬਰ ਨੇ ਛਤਰੀ ਦੇ ਕਬੂਤਰ ਵੀ ਬਣਤਾ ਇੱਕ ਹੋਰ। ਤੇ ਚੋਬਰ ਕਹਿੰਦਾ ਮੈਂ ਭੜਕਾ ਕੇ ਧਾਰ ਲੈਣਾ, ਜੇ ਆਂਦਾ ਤਾਂ ਵਧੀਆ ਗੱਲ ਹੈ, ਕਹਿੰਦਾ ਗਿੱਜ ਜੂਗਾ, ਡਾਲਿਆ ਕਰਾਂਗੇ। ਉਹ ਤਾਂ ਪਤਾ ਨਹੀਂ ਪਤੰਦਰ ਕਿੱਧਰ ਵਗ ਗਿਆ ਹਨਾ। ਬਿੱਲੇ ਦੱਸ ਫਿਰ ਕੀ ਕਹਿੰਦਾ ਬੱਚਾ?
ਹੁਣ ਨੀ ਆਉਂਦਾ, ਆਉਂਦਾ ਹੀ ਨਹੀਂ ਹੁਣ, ਖਤਮ ਹੈ।
ਖਤਮ ਹੋ ਗਈ ਕਹਾਣੀ? ਖਤਮ ਹੈ, ਆਪਣੇ ਜਾਨਵਰ ਸਾਰੇ ਖਤਮ ਹੈ। ਕਹਿ ਦੇ ਕਹਿ ਦੇ ਹੈਂ, ਪਕੌੜੇ ਬਣਾਵਾਂਗੇ ਉਹਦੇ।
ਪਕੌੜੇ ਬਣਾ ਹੁਣ ਉਹਦੇ, ਪਕੌੜੇ ਪਕੌੜੇ।
ਜੀ ਬਾਬਿਓ, ਬਿੱਲਾ ਦਾ ਬਣ ਗਿਆ ਤੇ ਆਪਾਂ ਵੀ ਰੋਟੀ ਰੋਟੀ ਖਾ ਕੇ ਆਨੇ ਆ ਥੱਲੇ ਹਨਾ। ਬੱਚੇ ਅੰਦਰ ਕਰ ਕੇ ਫੇਰ ਜਾਵਾਂਗੇ, ਐ ਨਹੀਂ ਇਕੱਲੇ ਛੱਡ ਕੇ ਜਾਂਦੇ, ਜਿਵੇਂ ਇੱਕ ਬੱਚਾ ਭੱਜਿਆ ਦੂਜਾ ਵੀ ਭੱਜ ਜੇ ਹਨਾ, ਕੀ ਫਾਇਦਾ ਉਹ ਗੱਲ ਦਾ। ਲੈ ਚੋਬਰਾ, ਖੋਲਦਾ ਮੈਂ ਖੁੱਡਾ ਤੇ ਪਾ ਦੇ ਅੰਦਰ। ਲੈ ਚਲੋ ਓਏ,
ਹੂੰ, ਪਹਿਲਾਂ ਤੂੰ ਵਗ ਜਾ। ਚਲੋ ਓਏ।
ਪਿਆਰ ਨਾਲ ਡੱਬੀ ਫੜ ਲਈ ਤੇ ਲੱਤ ਜੀ ਤੋੜਨੇ। ਹਾਂਜੀ ਬਾਬਿਓ, ਆ ਗਿਆ ਦੁਬਾਰਾ ਉੱਤੇ। ਬਿੱਲਾ ਵੀ ਆ ਗਿਆ। ਬਿੱਲਾ ਕਿੱਥੇ ਆ ਗਿਆ ਓਏ?
ਰੱਬ ਕੋਲ।
ਕੀ ਕਰਨ ਗਿਆ ਸੀ?
ਸਕੂਟਰੀ ਚਲਾਉਣ ਗਿਆ ਸੀ।
ਸਕੂਟਰੀ ਕੀ ਕਰਨ ਗਿਆ ਸੀ?
ਸਕੂਟਰੀ ਚਲਾਉਣ ਗਿਆ ਸੀ ਉਹਦਾ।
ਕੱਟ ਖਾ ਲਿਆ ਕਰ ਗਿਆ ਜੀ। ਜੀ ਬਾਬਿਓ, ਟਰੇਆਂ 'ਚ ਪਾਲੇ ਦਾਣੇ ਤੇ ਇਹਨਾਂ ਨੂੰ ਰੱਖ ਦਈਏ ਹਨਾ। ਚਾਰ ਕੁ ਵੱਜ ਗਏ ਮੇਰੇ ਹਿਸਾਬ ਨਾਲ ਤੇ ਇਹਨਾਂ ਨੂੰ ਧਰ ਦਈਏ ਦਾਣੇ ਮਿੱਤਰੋ। ਪਹਿਲਾਂ ਇਹਨਾਂ ਦਾ ਕੰਮ ਨਿਬੇੜਦੇ ਆ ਤੇ ਬਾਬੇ ਦਾਣੇ ਰੱਖ ਕੇ ਫੇਰ ਤੁਹਾਨੂੰ ਦੱਸਦੇ ਆ, ਦਿਖਾਉਂਦੇ ਆ ਬੱਚੇ। ਸਵੇਰੇ ਕਹਿ ਨਹੀਂ ਸੀ ਬੱਚੇ ਕੱਢ ਲਏ ਸਾਰਿਆਂ ਨੇ, ਫੇਰ ਤੁਹਾਨੂੰ ਨਿਗਾਹ ਮਰਾ ਦਾਂਗੇ। ਇੱਕ ਵਾਰੀ ਦਾਣੇ ਦੂਣੇ ਖਾਣ ਦੋ ਇਹਨਾਂ ਨੂੰ। ਆਏ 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 ਆ ਬੱਤੋ ਆਇਓ, ਦਾਣੇ ਦੂਣੇ ਖਾਣ ਦੋ ਤੇ ਫੇਰ ਤੁਹਾਨੂੰ ਨਿਗਾਹ ਮਰਾਉਂਦੇ ਆ। ਦੂਜੀ ਟਰੇ ਵੀ ਚੱਕ ਲਿਆਈਏ। ਗੋਲੀ ਨੂੰ ਵੀ ਲੈ ਆਏ ਸੀ ਉੱਤੇ ਬਾਬਿਓ, ਬਿੱਲਾ ਵਗ ਗਿਆ ਘਰੇ। ਤੇ ਖੜ ਜਾ, ਬਾਹਰ ਵੀ ਨਾ ਆ ਜਿਓ ਕੋਈ। ਓਏ ਓਏ, ਆ ਗਿਆ ਸੀ, ਆ ਗਿਆ ਸੀ। ਮੈਂ ਬਾਹਰ ਨਾ ਆ ਜਿਓ ਓਏ। ਆਏ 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 ਆਏ। ਤੇ ਲਾਈਟ ਵੀ ਲਾ ਦਾਂ ਬਾਬਿਓ ਮੈਂ, ਇੱਕ ਮਿੰਟ, ਹਨੇਰਾ ਹੋ ਰਿਹਾ ਖੁੱਡੇ 'ਚ। ਲਾਈਟ ਲਾ ਦਈਏ ਤੇ ਅੰਦਰ ਵੀ ਰੱਖ ਦਈਏ ਦੁਬਾਰਾ ਦਾਣੇ। ਸਵੇਰੇ ਵੀ ਧਰੇ ਸੀ, ਹੁਣ ਫੇਰ ਧਰ ਦਿੰਨੇ ਆ। ਟਰੇ 'ਚ ਪਾਤੇ ਦਾਣੇ ਤੇ ਖੁਰਾਕ ਬਾਬਿਓ ਮੁੱਕ ਰਹੀ ਆ ਹਨਾ, ਤੇ ਕੱਲੇ ਦਾਣੇ ਪਏ ਨੇ ਯਾਰ ਆਪਣੇ ਕੋਲ। ਆਏ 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 ਆਏ।
ਪੈਸੇ ਹੈ ਨਹੀਂ, ਪੈਸੇ ਆਣਗੇ ਉਦੋਂ ਖੁਰਾਕ ਆਊਗੀ ਆਪਣੀ, ਤੇ ਤਾਂ ਕਰਕੇ ਨਹੀਂ ਲੈ ਕੇ ਆਈ ਜਾਂਦੇ। ਖੜ ਜਾਓ ਥੋੜਾ ਦਿਨ, ਥੋੜੇ ਦਿਨ ਕਰਦੇ ਆ ਕੋਈ ਸੈਟਿੰਗ, ਪਾਣੀ ਵੀ ਭਰ ਦਿੰਦੇ ਆ। ਉਹ ਜੀ ਸਾਰੇ ਕਿਤੇ ਦਾਣਾ ਪਾਣੀ ਓਕੇ ਕਰਤਾ ਆਪਾਂ, ਤੇ ਵਧਾਈਆਂ ਹੋ ਗਈਆਂ ਸਾਰਿਆਂ ਨੂੰ। ਜਿਹੜੇ ਮੈਂ ਸਵੇਰੇ ਗੱਲ ਕਰਦਾ ਸੀ ਬਈ ਹੈੱਡ ਵਾਲਾ ਜੋੜਾ ਡਰਦਾ ਬਹੁਤ ਹੈ ਤੇ ਉਹ ਬੱਚੇ ਆਂਡੇ ਨਾ ਖਰਾਬ ਕਰਦੇ, ਤੇ ਉਹਨੇ ਬੱਚਾ ਇੱਕ ਤਾਂ ਕੱਢ ਲਿਆ ਤੇ ਇੱਕ ਆਂਡਾ ਮੈਂ ਦੇਖਿਆ ਨਹੀਂ ਬਾਲਾ ਯਾਰ। ਮੈਂ ਜਦੋਂ ਦੇਖਿਆ ਨਾ ਮੈਨੂੰ ਬਹੁਤ ਖੁਸ਼ੀ ਹੋਈ, ਮੈਂ ਕਿਹਾ ਯਾਰ ਬੱਚਾ ਨਿਕਲ ਗਿਆ। ਉਹ ਯਾਰ ਫਿਰ ਆਹ ਦੇਖੋ ਤੁਹਾਡੇ ਸਾਹਮਣੇ ਆ, ਫਿਰ ਉੱਠ ਗਿਆ ਤੇ ਹੁਣੀ ਨਿਕਲਿਆ, ਤਾਂ ਕਰਕੇ ਬਾਲਾ ਆਪਾਂ ਉਹ ਨਹੀਂ ਕਰਦੇ ਹਨਾ। ਤਾਇਆ ਤਾਇਆ ਬੱਚਾ ਉਹ ਹੋਇਆ। ਤੇ ਦੂਜਾ ਆਂਡਾ ਵੀ ਦੇਖਣਾ ਸੀ ਵੀ ਕੀ ਪ੍ਰੋਗਰਾਮ ਹੈ। ਬਾਕੀ ਕੌਣ ਆ ਗਿਆ ਜੀ? ਗਿਆਨੀ ਆ ਗਿਆ ਜੀ ਤੇ ਬਿੱਟੂ ਆ ਗਿਆ ਜੀ।
ਇਨਕਲਾਬ ਜਿੰਦਾਬਾਦ, ਹਮ ਤੁਮੇਂ ਖੂਨ ਦੇਂਗੇ, ਹਮ ਤੁਮੇਂ ਆਜ਼ਾਦੀ ਦੋ।
ਪੜ੍ਹ ਕੇ ਆਏ ਨੇ ਜੀ ਮੁੰਡੇ।
ਪੜਨ ਵਾਲੇ ਜਵਾਕ ਬਾਬੇ ਹੋਏ ਸੀ।
ਉਹ ਜੀ ਮਿੱਤਰੋ, ਬੱਚਾ ਨਿਕਲ ਗਿਆ ਤੇ ਦਿਖਾ ਦਈਏ ਤੁਹਾਨੂੰ ਹਨਾ, ਬੋਚ ਗਏ ਜੀ। ਪਹਿਲਾਂ ਹੀ ਮੈਨੂੰ ਤਾਂ ਇਹ ਜੋੜੀ ਦਾ ਡਰ ਸੀ ਵੀ ਆਂਡੇ ਨਾ ਖਰਾਬ ਕਰਦੇ, ਤੇ ਸ਼ੁਕਰ ਹੈ ਬੱਚਾ ਕੱਢ ਲਿਆ ਬਾਬੇ, ਤਾਜ਼ਾ ਤਾਜ਼ਾ ਨਿਕਲਿਆ, ਹਜੇ ਵੀ ਆਂਡਾ ਗਿੱਲਾ ਆਇਆ ਪਿਆ ਦੇਖੋ। ਤੇ ਇਹਨੂੰ ਤਾਂ ਉਹਦੀ ਡੇਕ ਕੇ ਨਾ ਪੈਰ ਨਾਲ ਚੂਰਾ ਕਰ ਦੋ ਇਹਦਾ। ਤੇ ਦੇਖੀਏ ਮਾੜਾ ਜਿਹਾ ਇਹਨੂੰ ਛੇੜ ਕੇ ਦੂਜਾ ਆਂਡਾ ਵੀ ਦੇਖ ਲਈਏ ਹਨਾ। ਨਾ ਤੋਏ ਨਾ ਖੜ ਜੋ, ਸਿੱਧਾ ਕਰਦੇ ਯਾਰ ਇਹਦਾ। ਲੋ ਜੀ ਬੱਚਾ ਤੁਹਾਨੂੰ ਦਿਖਾਤਾ ਮੈਂ, ਠੀਕ ਹੈ, ਓਕੇ ਹੈ। ਤੇ ਇੱਧਰ ਵੀ ਦੋ ਬੱਚੇ ਕੱਢ ਰੱਖੇ ਆ, ਮੈਂ ਕਿਹਾ ਸਾਰਿਆਂ ਤੇ ਨਿਗਾਹ ਮਰਾ ਦੀ ਇੱਕ ਵਾਰੀ। ਇਹ ਐਡੇ ਐਡੇ ਬੱਚੇ ਹੋ ਗਏ ਬਾਬੇ, ਇੱਧਰ ਵੀ ਇੱਕ ਵਾਰੀ ਫਲੈਸ਼ ਲਾ ਕੇ ਦਿਖਾ ਦੇਣਾ। ਉਹ ਜੀ ਕਰੋ ਚੈੱਕ, ਇੱਧਰ ਵੀ ਐਡੇ ਐਡੇ ਹੋ ਗਏ। ਓ ਓ ਹੋ ਹੋ, ਖੜ ਜਾ ਖੜ ਜਾ ਖੜ ਜਾ, ਤੂੰ ਬਾਹਲੀ ਉਹ ਕਰੀ ਜਾਨੀ ਹੈ। ਇੱਕ ਦੋ ਬੱਚੇ ਇੱਧਰ ਕੱਢ ਰੱਖਿਆ, ਕਰੋ ਚੈੱਕ। ਇੱਕ ਮੇਰੇ ਹਿਸਾਬ ਨਾਲ, ਇਹ ਮੇਰੇ ਹਿਸਾਬ ਨਾਲ ਬਾਬੇ ਨੀਲਾ ਬਣ ਸਕਦਾ ਇਹ ਬੱਚਾ, ਡੱਬਾ ਨੀਲਾ ਡੱਬਾ ਬਣ ਸਕਦਾ। ਦੱਸਾਂ ਕਿਉਂ ਬਾਬਿਓ? ਜਿਹੜਾ ਸਾਤੇ ਵਾਲਾ ਕਬੂਤਰ ਹੈਗਾ ਨਾ, ਜਿਹਦਾ ਇਹ ਬੱਚਾ ਹੈਗਾ, ਉਹ ਵੀ ਨੀਲੇ ਕੱਢਦਾ ਰਿਹਾ, ਤਾਂ ਕਰਕੇ ਮੇਰੇ ਹਿਸਾਬ ਨਾਲ ਆ ਵੀ ਨੀਲਾ ਬਣ ਸਕਦਾ ਸ਼ਾਇਦ। ਮੈਨੂੰ ਲੱਗਦਾ ਤਾਂ ਨੀਲਾ ਹੀ ਹੈ ਜਿਸ ਹਿਸਾਬ ਨਾਲ ਹਨਾ, ਕਾਲੇ ਕਾਲੇ ਫੰਗ ਜੇ ਆ ਰਹੇ ਆ। ਦੋ ਬੱਚੇ ਆ ਰਹੇ ਤੇ ਦੋ ਬੱਚੇ ਇਹਦੇ ਬਾਬੇ ਹਨਾ, ਭੂਰੂ ਦੇ ਦੋ ਬੱਚੇ ਇਹਦੇ, ਇਹ ਛੋਟੇ ਨੇ ਹਲੇ ਤੇ ਹੌਲੀ ਹੌਲੀ ਵਧੀਆ ਹੋ ਜਾਣਗੇ। ਤੇ ਆਹ ਕੀ ਲੱਗ ਰਿਹਾ? ਖੜ ਜਾਓ ਖੜ ਜਾਓ ਖੜ ਜਾਓ ਖੜ ਜਾਓ। ਲਓ ਜੀ ਸਾਰੇ ਬੱਚੇ ਦਿਖਾਤੇ, ਬਸ ਇੱਕੋ ਆਂਡਾ ਰਹਿ ਗਿਆ, ਉਹ ਵੀ ਦੇਖ ਲਿਆ ਆਪਾਂ। ਉਹ ਵੀ ਕੱਲ ਤੱਕ ਬੱਚਾ ਨਿਕਲ ਜੂਗਾ ਉਹਦੇ ਉਹਦੇ ਅੰਦਰੋਂ। ਤੇ ਵਧੀਆ ਬੱਚੇ ਨਿਕਲ ਗਏ ਹਨਾ, ਹੈੱਡ ਦੇ ਵੀ ਨਿਕਲ ਗਏ। ਹੈੱਡ ਦਾ ਬਸ ਇੱਕ ਬੱਚਾ ਕਢਾਇਆ ਹੋਇਆ ਆਪਾਂ, ਲਾਲ ਚਿੰਨਾ ਆ ਜਿਹੜਾ ਆਪਾਂ ਡਾਇਆ ਕਰਦੇ, ਮੁੜ ਕੇ ਯਾਰ ਬੱਚੇ ਨਹੀਂ ਨਿਕਲੇ, ਤਾਂ ਕਰਕੇ ਚਲੋ ਵਧੀਆ ਹੀ ਗੱਲ ਹੈ ਹਨਾ। ਬਾਕੀ ਗਿਆਨੀ ਤੇ ਆਪਣੇ ਬਾਗੇ ਘਰੇ ਓਕੇ ਆ ਬਾਬੇ, ਦਾਣਾ ਪਾਣੀ ਸਭ ਓਕੇ ਆ, ਤੇ ਬਸ ਬੱਚੇ ਹੋ ਜਾਣ, ਉੱਡਣ ਵਾਲੇ ਪਲ ਵਧੀਆ ਜਾਣ, ਕਹਿਣ ਦਾ ਇਹੀ ਮਤਲਬ ਹੈ। ਤੇ ਮੈਂ ਗੱਲ ਕਹਿੰਦਾ ਸੀ ਇੱਕ, ਮੈਂ ਭੁੱਲ ਜੇ ਗਿਆ ਯਾਰ। ਤੇ ਵਲੋਗ ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ ਵਿੱਚ ਜੇ ਕਿਉਂ ਬੰਦ ਹੋ ਗਈ ਸੀ ਹਨਾ। ਤੇ ਹੁਣ ਵੀ ਮੈਂ ਕੀ ਦੱਸਾਂ ਯਾਰ ਤੁਹਾਨੂੰ ਬਾਬੇ, ਜਿਹੜਾ ਆਪਣਾ ਪਰਲਾ ਘਰ ਹੈ, ਜੋਗੀ ਹੋ ਰਹਿੰਦੇ ਜਿੱਥੇ ਪਿੱਛੇ ਉਹਦਾ, ਓਏ ਉਹਦਾ ਪਿੱਛੇ ਰਹਿੰਦੇ ਨੇ, ਠੀਕ ਹੈ। ਤੇ ਇੱਕ ਅੱਗੇ ਹੈ, ਉਹ ਵੀ ਗਗਨ ਹੋਰ, ਪਤਾ ਵੀਡੀਓ 'ਚ ਆਪਾਂ ਕਦੇ ਲੈ ਲਏ ਨਹੀਂ ਹਨਾ, ਉਹ ਵੀ ਆਪਣਾ ਚਾਚਾ ਹੀ ਲਾ ਲਓ। ਤੇ ਤਾਂ ਕਰਕੇ ਜਿਹਦਾ ਪਹਿਲਾਂ ਡੈਡੀ ਮਰਿਆ ਸੀ, ਉਹਦੀ ਮੰਮੀ ਵੀ ਥੋੜੀ ਬਿਮਾਰ ਹੈ, ਤਾਂ ਕਰਕੇ ਥੋੜਾ ਜਿਹਾ ਹਨਾ ਉਧਰ ਵੀ ਜਾ ਕੇ ਆਏ ਸੀ ਆਪਾਂ। ਤੇ ਤਾਂ ਕਰਕੇ ਹੁਣ ਪਹਿਲਾਂ ਵਲੋਗ ਨਹੀਂ ਆਇਆ, ਤੁਹਾਨੂੰ ਪਤਾ ਨਾ। ਚਲੋ ਉਹ ਤਾਂ ਰੱਬ ਨੂੰ ਪਤਾ ਵੀ ਕੀ ਸਿਸਟਮ ਹੈ, ਕੀ ਨਹੀਂ, ਕੀ ਹੋਊਗਾ ਅੱਗੇ। ਮੈਂ ਤਾਂ ਕਿਹਾ ਸਭ ਦਾ ਭਲਾ ਹੋਵੇ ਹਨਾ ਯਾਰ, ਜਿਹੜੇ ਵੀ ਵੀਰ ਭਾਈ ਨੇ ਆਪਣੇ, ਜਿਹੜਾ ਭਾਈ ਦੁਸ਼ਮਣ ਦਾ ਵੀ ਭਲਾ ਹੋਵੇ, ਗੱਲ ਮੁੱਕੀ ਰਾਤ ਗਈ। ਤੇ ਓਕੇ ਆ ਬਾਬੇ, ਹੁਣ ਸੱਚ ਬਾਬੇ ਹੁਣ ਯਾਦ ਆਈ ਗੱਲ ਛਤਰੀ ਨੂੰ ਦੇਖ ਕੇ, ਜਿਹੜਾ ਆਪਣਾ ਬੱਚਾ ਭੱਜ- ਸਵੇਰੇ ਉਡਾਇਆ ਸੀ ਆਪਾਂ, ਲਾਲਚ ਨਾਲ ਭੱਜਿਆ ਤਾਂ ਕਾਹਨੂੰ, ਆਪਾਂ ਆਪ ਹੀ ਪੰਗੇ ਲਏ ਸੀ। ਹਲੇ ਤੱਕ ਬਾਬੇ ਉਹ ਆਏ ਨਹੀਂ, ਆਇਆ ਨਹੀਂ ਮਤਲਬ। ਹੁਣ ਉਹਦਾ ਵੀ ਟੈਨਸ਼ਨ ਰਹੂਗੀ, ਰਾਤ ਨੂੰ ਆ ਕੇ ਬਹਿ ਗਿਆ ਔਰ ਬਿੱਲੀ ਬੁੱਲੀ ਲੈ ਗਈ, ਹੋਰ ਪੰਗਾ ਹੈ, ਠੀਕ ਹੈ। ਤੇ ਤਾਂ ਕਰਕੇ ਕਹਿੰਦਾ ਸੀ ਮੈਂ ਤਾਂ, ਮੈਂ ਕਿਹਾ ਆ ਜਾਂਦਾ ਟਾਈਮ ਨਾਲ, ਅੰਦਰ ਕਰ ਦਿੰਦੇ, ਦਾਣਾ ਪਾਣੀ ਖਾ ਲੈਂਦਾ। ਠੰਡ 'ਚ ਪਤਾ ਨਹੀਂ ਕਿੱਥੇ ਬੈਠੂ ਬੈਠੂਗਾ ਹੁਣ ਬਾਹਰ ਯਾਰ। ਚਲੋ ਦੇਖਦੇ ਆ, ਵੈਸੇ ਤਾਂ ਦਿਨ ਛਿਪਣੀ ਵਾਲਾ ਬਸ ਘੰਟੇ ਤੱਕ ਪੂਰਾ ਛਿਪ ਜੂਗਾ। ਤੇ ਤੂੰ ਕੀ ਭਾਲਦਾ ਹੁਣ? ਤੂੰ ਕਹਿੰਦਾ ਖੁੱਲਾ ਛੱਡ ਮੈਨੂੰ। ਛੱਡ ਦਿੰਦੇ ਆ ਬਾਬੇ ਨੂੰ, ਖੜ ਜੋ ਗੇਟ ਬੰਦ ਕਰਤੀ। ਉਹ ਜੀ ਬਾਬੇ ਉਹ ਬੱਚਾ ਆ ਗਿਆ ਛਤਰੀ ਦੇ ਹਨਾ, ਤੇ ਹੁਣ ਅੰਦਰ ਬਹਿ ਜੇ ਬਾਬੇ, ਉੱਡ ਗਿਆ ਫਿਰ ਪੰਗਾ ਪੈ ਜੂਗਾ। ਇਹਨੂੰ ਕਿਵੇਂ ਨਾ ਕਿਵੇਂ ਕਰਕੇ ਨਾ ਇਹ ਦੂਜੀ ਛਤਰੀ ਤੇ ਕਰਦੇ ਆ, ਲਾਉਂਦੇ ਆ ਛਤਰੀ ਉਹ ਤੇ ਉਹ ਤੇ ਕਰਕੇ ਫਿਰ ਕਰਕੇ ਦੇਖਦੇ ਆ ਇਹਨੂੰ ਜਾਂਦਾ ਕਿ ਨਹੀਂ ਜਾਂਦਾ। ਉਹ ਜੀ ਕਰਤਾ ਬੱਚਾ ਅੰਦਰ ਆਪਾਂ, ਤੇ ਹੁਣ ਕੋਈ ਟੈਨਸ਼ਨ ਨਹੀਂ ਹੈ ਇਹਦੀ, ਠੀਕ ਹੈ। ਤੇ ਦੋ ਬੱਚੇ ਜਿਹੜੇ ਉਹ ਬੈਠੇ ਨੇ, ਉਹਨਾਂ ਨੂੰ ਪਾਣੀ ਦੇਣਾ ਤੇ ਇਹਨੂੰ ਦਾਣੇ ਖਾਣ ਦਿਓ ਤੇ ਓਕੇ ਹੋ ਗਿਆ ਦਾਣੇ ਖਾ ਕੇ। ਤੇ ਗੋਲੀ ਮੇਰੇ ਹਿਸਾਬ ਨਾਲ ਚੋਟ ਚੂਟ ਵਜਾ ਵਜੂ ਲਈ ਇਹਨੇ ਪੈਰ ਤੇ ਯਾਰ, ਪੈਰ ਤਾਂ ਤਾਂ ਹੀ ਚੱਟੀ ਜਾਂਦਾ ਮੇਰੇ ਹਿਸਾਬ ਨਾਲ, ਪਤਾ ਨਹੀਂ ਕੀ ਕਰ ਲਿਆ ਇਹਨੇ ਯਾਰ, ਦਿਮਾਗ ਤਾਂ ਖਰਾਬ ਹੈ ਇਹਦਾ, ਭੱਜਦਾ ਇੱਧਰ ਉੱਧਰ, ਨਾਖੂਨ ਹੁਣ ਤੋੜ ਦਿੰਦਾ ਉਹਦਾ, ਘਸ ਰਹੇ ਨਾਖੂਨ ਦੇਖਿਓ, ਤਾਂ ਹੀ ਘਸ ਰਹੇ ਨੇ ਥੱਲੇ। ਬਸ ਕੀ ਦੱਸਿਆ ਨਾ ਤੁਹਾਨੂੰ ਪਤਾ ਹੀ ਹੈ ਬਾਕੀ। ਤੇ ਮੈਂ ਪਾਣੀ ਪੂਣੀ ਦਿੰਦਾ ਬੱਚਿਆਂ ਨੂੰ, ਜਿਹੜੀ ਦੀ ਗੱਲ ਕਰਦਾ ਸੀ ਮੈਂ, ਇੱਧਰੋਂ ਵੀ ਪਾਣੀ ਚੱਕ ਰਹੀ ਹੈ ਕਿਉਂਕਿ ਪਿਆ ਪਿਆ ਇਹ ਰਾਤ ਸਾਰੀ ਰਾਤ ਠੰਡਾ ਹੋ ਜੂਗਾ, ਸਵੇਰੇ ਕਬੂਤਰੀ ਨੇ ਪੀ ਲਿਆ ਤੇ ਕੰਮ ਜਮਾ ਔਖਾ ਹੋ ਜੂਗਾ, ਤਾਂ ਕਰਕੇ ਦਾਣੇ ਪਏ ਰਹਿਣ ਦਿੰਨੇ, ਕੋਈ ਨਹੀਂ, ਦਾਣੇ ਸਵੇਰੇ ਚੱਕ ਲਾਂਗੇ। ਓਕੇ ਲੋ ਜੀ ਬਾਬਿਓ, ਹੁਣ ਬਸ ਕਰਦੇ ਆਂ ਵਲੋਗ ਦੀ ਐਂਡਿੰਗ ਹਨਾ, ਹੋ ਗਿਆ ਸਾਰਾ ਕੁਝ ਓਕੇ ਹੋ ਗਿਆ ਹੁਣ ਹਨਾ। ਚੱਲਦੇ ਆਂ ਥੱਲੇ ਯਾਰ, ਠੰਡ ਵੀ ਹੋ ਗਈ ਤੇ ਕੰਬਲ ਕੁੰਬਲ ਮੇਰੇ ਹਿਸਾਬ ਨਾਲ ਬੈੱਡ ਅੰਦਰ ਪਿਆ ਬਾਬਿਓ ਹਨਾ, ਉਹ ਵੀ ਕੱਢ ਕੇ ਰੱਖਿਆ ਕਰੀਏ ਤਾਂ ਧਵਾ ਲਾਂਗੇ ਇੱਕ ਵਾਰੀ ਹਨਾ, ਉਦੋਂ ਦਾ ਪਿਆ ਉਦੋਂ ਦਾ ਧਵਾ ਧੂ ਕੇ ਹਨਾ ਵਧੀਆ ਫੇਰ ਰੱਖਦੇ ਆ, ਕਿਉਂਕਿ ਕਈ ਵਾਰੀ ਬਹਿਣਾ ਪੈ ਜਾਂਦਾ। ਹੁਣ ਤਾਂ ਚਲੋ ਕੋਈ ਕੰਮ ਹੈ ਨਹੀਂ ਹਨਾ, ਕਈ ਵਾਰੀ ਬੱਚਾ ਬੁੱਚਾ ਜਿਵੇਂ ਸ਼ੁਕਰ ਆ ਬੱਚਾ ਆ ਗਿਆ ਛੇਤੀ, ਜੇ ਲੇਟ ਆਂਦਾ ਮਾੜਾ ਫਿਰ ਬਹਿਣਾ ਪੈਂਦਾ ਆਪਾਂ ਨੂੰ, ਉਡੀਕਣਾ ਪੈਂਦਾ ਬੱਚਾ ਹਨਾ, ਤਾਂ ਕਰਕੇ।
ਜਦੋਂ ਬੱਚੇ ਉੱਡਣ ਵਾਲੇ ਹੋ ਗਏ, ਉਦੋਂ ਐ ਕਰੂਗਾ ਸਵਾਦ। ਅੱਜ ਵੀ ਤੁਹਾਨੂੰ ਪਤਾ ਹੀ ਹੈ, ਟਾਈਮ ਪਾਸ ਹੀ ਕਰਿਆ ਆਪਾਂ ਹਨਾ। ਬਿੱਲਾ ਆ ਗਿਆ, ਬਿੱਟੂ ਹੋਰ ਆ ਗਏ, ਟਾਈਮ ਪਾਸ ਹੀ ਹੋਇਆ। ਜਦੋਂ ਬੱਚੇ ਉੱਡਿਆ ਕਰਨਗੇ, ਵਧੀਆ ਜੀ ਜਿਹਾ ਲੱਗ ਜਿਆ ਕਰੂਗਾ ਹਨਾ, ਬੱਚਿਆਂ ਨੂੰ ਦੇਖ ਲਿਆ ਕਰਾਂਗੇ ਉੱਡਦੇ ਹੋਏ, ਹੋਰ ਤਾਂ ਕੀ ਹੈ ਬਸ। ਤਾਂ ਕਰਕੇ ਤੇ ਤਾਲੇ ਤੂਲੇ ਲਾ ਦਾਂਗੇ ਬਾਬੇ, ਓਕੇ ਕਰ ਦਾਂਗੇ ਹਨਾ। ਮਿਲਦੇ ਆ ਫਿਰ ਸਵੇਰੇ ਮਿੱਤਰੋ ਆਪਾਂ। ਬਾਬਿਓ ਚੱਲਦੇ ਆ ਜੀ ਹੁਣ ਥੱਲੇ। ਵਿਕਾਸ ਆ ਗਿਆ ਸੀ, ਕਹਿੰਦਾ ਮੈਂ ਆ ਗਿਆ। ਫਿਰ ਤੁਹਾਨੂੰ ਪਤਾ ਹੀ ਹੈ, ਵਲੌਗ ਦੀ ਐਂਡਿੰਗ ਤਾਂ ਆਪਾਂ ਕਰ ਹੀ ਦਿੱਤੀ ਸੀ। ਤੇ ਫਿਰ ਫੋਨ ਆਇਆ, ਕਹਿੰਦਾ ਚੱਲ ਮੈਂ ਆਈ ਜਾਂਦਾ। ਮੈਂ ਕਿਹਾ ਚੱਲ ਆਇਆ। ਤਾਂ ਕਰਕੇ ਬਸ ਹੁਣ ਤਾਲੇ ਤੂਲੇ ਤਾਂ ਮੈਂ ਖੁੱਡਿਆਂ ਨੂੰ ਲਾਤੇ ਸੀ ਤੇ ਇੱਧਰੋਂ ਟਰੇ ਚੱਕ ਕੇ ਫਿਰ ਚੱਲਦੇ ਆਂ ਥੱਲੇ। ਹੁਣ ਕਰਦੇ ਆਂ ਦੁਬਾਰਾ ਵਲੌਗ ਦੀ ਐਂਡਿੰਗ ਤੇ ਮਿਲਦੇ ਆਂ ਦੁਬਾਰਾ। ਲਾ ਲਓ ਸਵੇਰੇ ਤਾਂ ਫਿਰ ਮਿਲਣਾ ਹੀ ਆਪਾਂ ਹਨਾ।